ਯਤਨਸ਼ੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਜਿੰਨੇ ਵੀ ਕਰਮਚਾਰੀ ਆ, ਉਹਨਾਂ ਨੂੰ ਮੈਂ ਅੱਗੇ ਵੀ ਬੇਨਤੀ ਕਰਦਾ ਸੀ ਤੇ ਹਰ ਸਾਲ ਘੱਟੋ ਘੱਟ ਇੱਕ ਨਹੀਂ ਤਾਂ ਦੋ ਅਖੰਡ ਪਾਠ ਜ਼ਰੂਰ ਇੱਥੇ ਸਰਬੱਤ ਦੇ ਭਲੇ ਦੇ ਕਰਵਾਇਆ ਕਰਨ, ਸਤਿਗੁਰੂ ਜੀ ਸੁਮੱਤ ਵੀ ਬਖਸ਼ਿਸ਼ ਕਰਨ। ਪਰ ਚਲੋ ਆਹ ਸਮਾਂ ਦੋ ਮਹੀਨੇ ਹੋ ਗਏ ਸੀ, ਇਦਾਂ ਹੀ ਚੱਲਦਾ ਗਿਆ, ਚੱਲਦਾ ਗਿਆ। ਅੱਜ ਸਾਰੇ ਸਮੁੱਚੇ ਸਟਾਫ ਨੇ ਇਕੱਤਰ ਹੋ ਕੇ ਸ਼੍ਰੀ ਅਖੰਡ ਪਾਠ ਸਾਹਿਬ ਪਰਸੋਂ ਪ੍ਰਾਰੰਭ ਕਰਵਾਏ ਸੀ, ਅੱਜ ਸਮਾਪਤੀ ਹੋਈ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਕਿ ਸਤਿਗੁਰੂ ਜੀ ਸਾਰਿਆਂ ਪਰਿਵਾਰਾਂ 'ਚ, ਸਾਰੇ ਸਿੱਖ ਪੰਥ ਦੇ ਵਿੱਚ ਸ਼ਾਂਤੀ ਵਰਤਾਵੇ, ਸਾਰਿਆਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਅਸੀਸ, ਨਾਮ ਦੀ ਦਾਤ ਬਖਸ਼ਿਸ਼ ਕਰਨ। ਸੋ ਇਹ ਅੱਜ ਸਾਰੇ ਸਟਾਫ ਵੱਲੋਂ ਪੰਥ ਦੀ ਚੜ੍ਹਦੀ ਕਲਾ ਲਈ ਇਹ ਅੱਜ ਅਖੰਡ ਪਾਠਾਂ ਦੀ ਸਾਰੇ ਹੀ ਇੱਕ ਸੁਰਤਾ ਦੇ ਵਿੱਚ ਆਉਣ, ਤਾਂ ਕਿ ਪੰਥ ਦੇ ਜਿਹੜੇ ਉਲਝੇ ਮਸਲੇ, ਬਹੁਤ ਪੇਚੀਦਾ ਮਸਲੇ ਆ, ਉਹ ਸਾਰੇ ਸਤਿਗੁਰੂ ਜੀ। ਆਪ।